ਜ਼ਮੀਨ ਮਿਣਤੀ ਦਾ ਅੱਜ ਤੁਹਾਨੂੰ ਮੰਨ ਲੈ ਲੰਬਾਈਆਂ ਚੌੜਾਈਆਂ ਇੱਕੋ ਜਿਹੀਆਂ ਹੋਣ, ਉਸ ਵਾਹਣ ਦੀ ਮਿਣਤੀ ਦੱਸਾਂਗੇ, ਹਨਾ। ਲੰਬਾਈ ਵੀ ਇੱਕੋ ਜਿਹੀ ਹੋਵੇ, ਚੌੜਾਈ ਵੀ ਇੱਕੋ ਜਿਹੀ ਹੋਵੇ, ਹਨਾ। ਟੇਢੀ ਮੇਢੀਆਂ ਦਾ ਅੱਗੇ ਦੱਸਾਂਗੇ ਕਿ ਅੱਜ ਆਪਾਂ ਚੌਰਸ ਵਾਹਣ ਦੀ ਗੱਲ ਕਰਦੇ ਹਾਂ, ਠੀਕ ਹੈ। ਹੁਣ ਜਿਵੇਂ ਆਪਣੇ ਕੋਲੇ ਦੋ ਐਗਜ਼ਾਮਪਲ ਲੈ ਕੇ ਚੱਲੇ ਆਂ, ਠੀਕ ਹੈ। ਇੱਕ ਵਾਹਣ ਆਪਣੇ ਕੋਲੇ ਚੌਰਸ, ਠੀਕ ਹੈ, ਤੇ ਉਹ ਪੰਦਰਾਂ ਕਰਮਾਂ ਉਹਦੀ ਚੌੜਾਈ ਹੈ ਤੇ ਪੰਦਰਾਂ ਕਰਮਾਂ ਲੰਬਾਈ ਹੈ, ਠੀਕ ਹੈ। ਇਸ ਦਾ ਆਪਾਂ ਏਰੀਆ ਜਾਂ ਮਰਲੇ ਕਿਵੇਂ ਕੱਢ ਸਕਦੇ ਹਾਂ ਵੀ ਕਿੰਨਾ ਵਾਹਣ ਹੈ ਇਹ, ਠੀਕ ਹੈ। ਲਓ ਆਪਾਂ ਇਹ ਕਰਨਾ ਹੈ, ਪੰਦਰਾਂ ਕਰਮਾਂ ਚੌੜਾਈ ਹੈ, ਪੰਦਰਾਂ ਕਰਮਾਂ ਲੰਬਾਈ ਹੈ। ਇਹਨਾਂ ਨੂੰ ਪਹਿਲਾਂ ਫੁੱਟਾਂ 'ਚ ਬਦਲ ਲਓ। ਇੱਕ ਕਰਮ ਸਾਢੇ ਪੰਜ ਫੁੱਟ ਦੀ ਹੁੰਦੀ ਹੈ, ਪੰਦਰਾਂ ਨੂੰ ਸਾਢੇ ਪੰਜ ਨਾਲ ਗੁਣਾ ਕਰ ਦਿਓ, ਠੀਕ ਹੈ, ਤੇ ਇਹ ਬਣ ਗਈ ਬਿਆਸੀ ਪੁਆਇੰਟ ਪੰਜ ਫੁੱਟ, ਠੀਕ ਹੈ। ਬਿਆਸੀ ਪੁਆਇੰਟ ਪੰਜ ਫੁੱਟ ਥੱਲੇ, ਬਿਆਸੀ ਪੁਆਇੰਟ ਪੰਜ ਫੁੱਟ ਤਾਂ ਬਣ ਗਏ, ਠੀਕ ਹੈ, ਇੱਕੋ ਜਿਹੇ ਹੋ ਗਏ। ਤੇ ਹੁਣ ਜਦੋਂ ਆਪਾਂ ਜਮਾਂ ਸੇਮ ਲੰਬਾਈਆਂ ਚੌੜਾਈਆਂ ਦੀ ਵਾਹਣ ਦੀ ਮਿਣਤੀ ਕਰਨੀ ਹੈ ਤਾਂ ਇਹ ਲੰਬਾਈ ਗੁਣਾ ਚੌੜਾਈ ਹੋ ਜਾਂਦੀ ਹੈ ਨਾ, ਆਪਸ ਵਿੱਚ ਦੋਨੇ ਗੁਣਾ ਹੋ ਜਾਣਗੇ, ਬਿਆਸੀ ਪੁਆਇੰਟ ਪੰਜ ਗੁਣਾ ਬਿਆਸੀ ਪੁਆਇੰਟ ਪੰਜ, ਠੀਕ ਹੈ। ਇਹਨਾਂ ਨੂੰ ਜਦੋਂ ਆਪਾਂ ਦੋਨਾਂ ਨੂੰ ਗੁਣਾ ਕਰਾਂਗੇ, ਇਹਦਾ ਸਕੁਏਅਰ ਫੁੱਟ ਆ ਜੂਗਾ ਅਠਾਹਠ ਜ਼ੀਰੋ ਛੇ, ਹਨਾ, ਅਠਾਹਠ ਸੌ ਛੇ ਪੁਆਇੰਟ ਪੱਚੀ ਆਹ ਸਕੁਏਅਰ ਫੁੱਟ ਬਣ ਜੂਗਾ ਇਹਦਾ, ਠੀਕ ਹੈ। ਹੁਣ ਇਹ ਆਪਣੇ ਕੋਲੇ ਸਕੁਏਅਰ ਫੁੱਟ ਆ ਗਿਆ, ਇਹਨੂੰ ਆਪਾਂ ਨੇ ਮਰਲਿਆਂ 'ਚ ਬਦਲਣਾ ਵੀ ਮਰਲਿਆਂ 'ਚ ਕਿਵੇਂ ਬਦਲਾਂਗੇ, ਹਨਾ। ਤੁਹਾਨੂੰ ਇੱਕ ਮਰਲੇ ਦਾ ਆਪਾਂ ਸਕੁਏਅਰ ਫੁੱਟ ਦੱਸਿਆ ਸੀ ਦੋ ਸੌ ਬਹੱਤਰ ਪੁਆਇੰਟ ਪੱਚੀ, ਹਨਾ। ਇਸ ਅਠਾਹਠ ਜ਼ੀਰੋ ਛੇ ਪੁਆਇੰਟ ਪੱਚੀ ਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਦੇ ਭਾਗ ਕਰ ਦਿਓ, ਹਨਾ। ਜਦੋਂ ਭਾਗ ਕਰੋਗੇ ਤੁਸੀਂ ਤਾਂ ਕੱਟ ਵੱਢ ਕੇ ਚੌਵੀ ਪੁਆਇੰਟ ਨੌ ਮਰਲੇ ਆ ਜਾਊਗਾ, ਠੀਕ ਹੈ। ਪੰਦਰਾਂ ਕਰਮਾਂ ਲੰਬਾਈ, ਪੰਦਰਾਂ ਕਰਮਾਂ ਚੌੜਾਈ, ਇਹ ਵਾਹਣ ਆਪਣੇ ਕੋਲੇ ਬਣ ਗਿਆ ਚੌਵੀ ਪੁਆਇੰਟ ਨੌ ਮਰਲੇ, ਠੀਕ ਹੈ। ਇੱਕ ਕਨਾਲ ਤੋਂ ਉੱਤੇ ਬਣ ਗਿਆ, ਹਨਾ। ਵੀਹ ਮਰਲਿਆਂ ਦੀ ਕਨਾਲ ਹੁੰਦੀ ਹੈ, ਇੱਕ ਕਨਾਲ ਚਾਰ ਪੁਆਇੰਟ ਨੌ ਮਰਲੇ ਆ ਗਿਆ, ਹਨਾ। ਇਸ ਤਰੀਕੇ ਨਾਲ ਕੱਢ ਲਿਓ। ਇੱਕ ਆਪਾਂ ਐਗਜ਼ਾਮਪਲ ਤੁਹਾਨੂੰ ਹੋਰ ਦਿੰਨੇ ਆ। ਇਹ ਆਪਣੇ ਕੋਲੇ ਪੰਦਰਾਂ ਪੰਦਰਾਂ ਕਰਮਾਂ ਦਾ ਸੀ ਤੇ ਅਗਲਾ ਆਪਣੇ ਕੋਲੇ ਵਾਹਣ ਹੈ ਵੀਹ ਵੀਹ ਕਰਮਾਂ ਦਾ, ਵੀਹ ਕਰਮਾਂ ਚੌੜਾਈ ਤੇ ਵੀਹ ਕਰਮਾਂ ਲੰਬਾਈ। ਉਵੇਂ ਹੀ ਕਰਨਾ ਹੈ, ਇੱਕ ਕਰਮ ਸਾਢੇ ਪੰਜ ਫੁੱਟ ਦੀ ਹੁੰਦੀ ਹੈ, ਪਹਿਲਾਂ ਫੁੱਟਾਂ 'ਚ ਬਦਲ ਲਓ ਇਹਨੂੰ, ਠੀਕ ਹੈ। ਤੇ ਵੀਹ ਨੂੰ ਸਾਢੇ ਪੰਜ ਨਾਲ ਆਪਾਂ ਗੁਣਾ ਕੀਤੀ, ਇੱਕ ਸੌ ਦਸ ਫੁੱਟ ਹੋ ਗਿਆ, ਤਾਂ ਵੀ ਇੱਕ ਸੌ ਦਸ ਫੁੱਟ, ਹੈ ਨਾ। ਹੁਣ ਆਪਾਂ ਜੇ ਲੰਬਾਈ ਚੌੜਾਈ ਇੱਕੋ ਜਿਹੀ ਹੈ ਤਾਂ ਇਹਦਾ ਰੂਲ ਹੈ ਵਾਹਣ ਕੱਢਣ ਦਾ, ਹਨਾ, ਵੀ ਲੰਬਾਈ ਗੁਣਾ ਚੌੜਾਈ ਕਰ ਦਿਓ। ਹੁਣ ਇੱਕ ਸੌ ਦਸ ਫੁੱਟ ਗੁਣਾ ਇੱਕ ਸੌ ਦਸ ਫੁੱਟ ਕੀਤਾ, ਆਪਣੇ ਕੋਲ ਇਹਦਾ ਸਕੁਏਅਰ ਫੁੱਟ ਆ ਜੂਗਾ ਬਾਰਾਂ ਹਜ਼ਾਰ ਇੱਕ ਸੌ ਸਕੁਏਅਰ ਫੁੱਟ, ਠੀਕ ਹੈ। ਹੁਣ ਆਪਣੇ ਕੋਲੇ ਬਾਰਾਂ ਹਜ਼ਾਰ ਇੱਕ ਸੌ ਸਕੁਏਅਰ ਫੁੱਟ ਆ ਗਿਆ, ਜਿਹਨੂੰ ਆਪਾਂ ਮਰਲਿਆਂ 'ਚ ਬਦਲਣਾ ਹੈ ਤਾਂ ਇੱਕ ਮਰਲੇ ਦਾ ਆਪਾਂ ਤੁਹਾਨੂੰ ਸਕੁਏਅਰ ਫੁੱਟ ਦੱਸਿਆ ਸੀ ਦੋ ਸੌ ਬਹੱਤਰ ਪੁਆਇੰਟ ਪੱਚੀ, ਹਨਾ। ਉਸ ਦੋ ਸੌ ਬਹੱਤਰ ਪੁਆਇੰਟ ਪੱਚੀ ਨੂੰ ਬਾਰਾਂ ਹਜ਼ਾਰ ਇੱਕ ਸੌ ਤੇ ਭਾਗ ਕਰ ਦਿਓ। ਜਦੋਂ ਆਪਾਂ ਭਾਗ ਕਰਾਂਗੇ ਤਾਂ ਚੁਤਾਲੀ ਪੁਆਇੰਟ ਚਾਰ ਮਰਲੇ ਆ ਜਾਣਗੇ, ਠੀਕ ਹੈ, ਚੁਤਾਲੀ ਪੁਆਇੰਟ ਚਾਰ ਮਰਲੇ, ਠੀਕ ਹੈ। ਤੇ ਹੁਣ ਆਪਾਂ ਨੂੰ ਪਤਾ ਹੈ ਵੀ ਵੀਹ ਮਰਲਿਆਂ ਦੀ ਇੱਕ ਕਨਾਲ ਹੁੰਦੀ ਹੈ, ਠੀਕ ਹੈ। ਇਹ ਬਣ ਗਈਆਂ ਦੋ ਕਨਾਲਾਂ ਚਾਰ ਪੁਆਇੰਟ ਚਾਰ ਮਰਲੇ। ਆਹ ਤਰੀਕਾ ਹੈ ਸੇਮ ਲੰਬਾਈ ਚੌੜਾਈ ਕੱਢਣ ਦਾ, ਬਾਣ ਦੀ ਮਿਣਤੀ ਦਾ ਨਾ। ਬਹੁਤ ਹੀ ਸੌਖਾ ਤਰੀਕਾ ਹੈ, ਅਨਪੜ੍ਹ ਵੀ ਕੱਢ ਸਕਦਾ। ਜਮਾਂ ਤੁਹਾਨੂੰ ਦੇਸੀ ਤਰੀਕੇ ਨਾਲ ਦੱਸਤਾ, ਠੀਕ ਹੈ। ਤਾਂ ਪਰ ਉਹ ਯਾਦ ਰੱਖਿਓ, ਇੱਕ ਮਰਲੇ ਦਾ ਦੋ ਸੌ ਬਹੱਤਰ ਪੁਆਇੰਟ ਪੱਚੀ ਸਕੁਏਅਰ ਫੁੱਟ, ਇੱਕ ਕਨਾਲ ਦਾ ਚੁਰੰਜਾ ਸੌ ਪੰਤਾਲੀ, ਠੀਕ ਹੈ, ਇੱਕ ਕਿੱਲੇ ਦਾ ਤਰਤਾਲੀ ਹਜ਼ਾਰ ਪੰਜ ਸੌ ਸੱਠ। ਤਿੰਨੇ ਚੀਜ਼ਾਂ ਯਾਦ ਰੱਖੋਗੇ ਤੇ ਇੱਕ ਕਰਮ ਹੁੰਦੀ ਆ ਸਾਢੇ ਪੰਜ ਫੁੱਟ ਦੀ। ਤਿੰਨੇ ਚਾਰੇ ਚੀਜ਼ਾਂ ਯਾਦ ਰੱਖੋਗੇ, ਕਿਹੋ ਜਿਹਾ ਵੀ ਤੁਹਾਨੂੰ ਬਾਣ ਆ ਜੇ, ਕਿਹੋ ਜਿਹੀ ਵੀ ਮਿਣਤੀ ਆ ਜੇ, ਗੋਲ, ਟੇਢੀ, ਮੇਢੀ, ਚੌਰਸ, ਸਾਰੇ ਪ੍ਰਕਾਰ ਦੀ ਤੁਸੀਂ ਮਿਣਤੀ ਕਰ ਸਕਦੇ ਹੋ, ਠੀਕ ਹੈ। ਤੁਹਾਨੂੰ ਅੱਜ ਆਹ ਚੌਰਸ ਬਾਣ ਦੀ ਦੱਸੀ ਹੈ, ਹੌਲੀ ਹੌਲੀ ਗਾਂਹ ਤੁਹਾਨੂੰ ਟੇਢੀ ਮੇਢੀ ਸਾਰੀ ਸਿਖਾ ਦਿਆਂਗੇ। ਦੋ ਦੋ ਤਰੀਕੇ ਹੈ ਗਾਹਾਂ, ਉਹ ਤੁਹਾਨੂੰ ਸਾਰਾ ਡਿਟੇਲ 'ਚ ਦੱਸ ਦਿਆਂਗੇ। ਤੇ ਨਾ ਸਮਝ ਆਈ ਤਾਂ ਕਮੈਂਟਾਂ 'ਚ ਪੁੱਛ ਸਕਦੇ ਹੋ ਕਿਤੇ ਵੀ ਤੁਹਾਨੂੰ, ਠੀਕ ਹੈ। ਇਹ ਤੁਹਾਨੂੰ ਲੰਬਾਈ ਚੌੜਾਈ ਇੱਕੋ ਜਿਹੀ ਹੋਵੇ ਉਸ ਬਾਰੇ ਦੱਸਿਆ, ਜੇ ਕਿਸੇ ਨੂੰ ਨਾ ਸਮਝ ਆਈ ਤਾਂ ਦੱਸ ਸਕਦੇ ਹੋ। ਓਕੇ ਜੀ।